ਸਤਨਾਮ। ਬੋਲਣਾ ਜੀ ਸਦਾ ਸਤਿਨਾਮ। ਸ਼ਲੋਕ। ਬਾਣੀ ਸਤਿਗੁਰੂ ਰਵਿਦਾਸ ਜੀਓ ਕੀ। ਰਵਿਦਾਸ ਰਾਤ ਨ ਸੋਵੀਐ, ਦਿਵਸ ਨ ਕਰੀਏ ਸਵਾਦ। ਅਹਨਿਸ ਹਰਿ ਜੀ ਸਿਮਰੀਐ, ਛਾਡ ਸਗਲ ਪ੍ਰਤਵਾਦ। ਸਾਧ ਸੰਗਤ ਪੂੰਜੀ ਪਈ, ਹਉ ਵਸਤ ਲਈ ਨਿਰਮੋਲ। ਸਹਿਜ ਬਲਦ ਅਲਾਦ ਕਰ, ਚੱਲਿਓ ਲਹਨ ਪਿਵ ਮੋਲ। ਜੈਸਾ ਰੰਗ ਸੈਂਬਲ ਕਰ, ਹੈ ਤੈਸਾ ਇਹ ਸੰਸਾਰ। ਹਉ ਰੰਗ ਰੰਗੋ ਰਾਮ ਮੈਂ, ਭਣੇ ਰਵਿਦਾਸ ਵਿਚਾਰ। ਭਉ ਸਾਗਰ ਤਰਨ ਕੋ, ਏਕੋ ਨਾਮ ਆਧਾਰ। ਰਵਿਦਾਸ ਕਬੂ ਨ ਛਾਡੀਐ, ਰਾਮ ਨਾਮ ਪਤਵਾਰ। ਸੁਮਰਿਨ ਕੋਟ ਅਗਨ ਕੀ, ਹੋਵੈ ਸਮਨ ਰਵਿਦਾਸ। ਜਿਉ ਕਿ ਅਗਨਿ ਨਿਰਮੂਲੀਐ, ਪਰਮ ਜੋਤ ਪਰਗਾਸ। ਸੁਮਰਿਨ ਕੋਟ ਅਗਨ ਕੀ, ਹੋਵੇ ਸਮਨ ਰਵਿਦਾਸ। ਜਿਉ ਕਿ ਅਗਨਿ ਨਿਰਮੂਲੀਐ, ਪਰਮ ਜੋਤ ਪਰਗਾਸ। ਬੋਲਣਾ ਜੀ ਸਤਨਾਮ, ਸਦਾ ਹੀ ਸਤਨਾਮ। ਤੋ ਸਾਰੀ ਸੰਗਤ ਨੂੰ ਦਾਸ ਵੱਲੋਂ ਜੈ ਗੁਰੂਦੇਵ, ਧੰਨ ਗੁਰੂਦੇਵ ਜੀ। ਜੋ ਬੋਲੇ ਸੋ ਨਿਰਭੈ ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਤਿਗੁਰ ਸੁਆਮੀ ਸਰਵਣਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਰਬ ਭੇਖ ਭਗਵਾਨ ਕੀ ਜੈ। ਬੋਲਣਾ ਜੀ ਸਤਨਾਮ, ਸਦਾ ਹੀ ਸਤਨਾਮ।